ਉਹ ਵੀਰ, ਬੰਨ੍ਹ ਟੁੱਟ ਗਿਆ, ਬੰਨ੍ਹ ਪਿੰਦੇ ਪਏ ਕੋਲੋਂ। ਬੰਨ੍ਹ ਟੁੱਟ ਗਿਆ, ਛੇਤੀ ਭੱਜਾ, ਬੰਨ੍ਹ ਟੁੱਟ ਗਿਆ, ਛੇਤੀ।
ਚਲੋ ਚਲੋ ਚਲੋ, ਪਰਾਂ ਜਾਓ।
ਬੰਨ੍ਹ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ। ਉਹ ਵੀਰ, ਛੇਤੀ ਛੇਤੀ ਪਹੁੰਚੋ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰ, ਛੇਤੀ ਪਹੁੰਚੋ ਮੇਰੇ ਵੀਰ। ਪਿੰਡ ਆਲੀ ਖੁਰਦ।
ਆਵੇ ਇੱਥੋਂ ਹੀ ਪਾੜਦੀ ਜਾਂਦੀ ਸਾਰਾ। ਚਾਹੇ ਜਾਓ ਫਿਰ ਲੱਕੜ ਲਾ।
ਉਹ ਲੱਕੜਾਂ ਲਾ, ਮੈਂ ਨਾ ਕਿ ਤਾਰੂ ਬੰਦੇ। ਉਹ ਲੱਕੜਾਂ ਲਾ ਭਾਣੀਆ ਤੇ ਲੱਕੜਾਂ ਲਾ, ਉਹ ਲੱਕੜ ਲਾ ਪਰਲੀ ਬਣ ਕੇ।
ਬੰਨ੍ਹ ਟੁੱਟ ਗਿਆ ਵੀਰ, ਬੰਨ੍ਹ। ਬੰਨ੍ਹ ਟੁੱਟ ਗਿਆ ਵੀਰ, ਬੰਨ੍ਹ ਆਲੀ ਵਾਲਾ।
ਉਹ ਗਾਣਾ ਬੜਾ ਤਾਰੂ।
ਓਏ ਓਏ, ਗਿੱਲਾ ਕੇ ਕਰਦਾ ਓਏ?
ਉਹ ਲੱਕੜ ਲਾ।
ਓਏ, ਇਹਨੂੰ ਆ ਕਰਦਾ।